ਕਰਣੋ ਹੁਤੋ ਸੁ ਨਾ ਕੀਓ, ਪਰਿਓ ਲੋਭ ਕੈ ਫੰਦ। ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਛੱਤੀਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਕਰਣੋ ਹੁਤੋ ਸੋ ਨਾ ਕੀਓ, ਪਰਿਓ ਲੋਭ ਕੈ ਫੰਦ। ਸਤਿਗੁਰੂ ਆਖਦੇ ਨੇ ਕਿ ਮਨੁੱਖ ਨੂੰ ਜੀਵਨ ਵਿੱਚ ਜੋ ਕਰਨਾ ਚਾਹੀਦਾ ਸੀ ਉਹ ਨਹੀਂ ਕੀਤਾ, ਭਾਵ ਜਿਹੜੇ ਨੇਕ ਅਮਲ ਕਮਾ ਕੇ ਜੀਵਨ ਨੂੰ ਉੱਚਾ ਅਤੇ ਸੁਚੱਜਾ ਬਣਾਉਣਾ ਸੀ ਉਹ ਕੰਮ ਨਹੀਂ ਕੀਤਾ ਇਸ ਨੇ, ਤੇ ਜੀਵਨ ਦਾ ਕੀਮਤੀ ਵਕਤ ਲੋਭ, ਲਾਲਚ ਅਤੇ ਚਸਕਿਆਂ ਵਿੱਚ ਫਸਿਆਂ ਹੀ ਲੰਘਾ ਦਿੱਤਾ। ਜਿਸ ਪਾਸੇ ਚੱਲ ਕੇ ਜੀਵਨ ਦਾ ਭਲਾ ਹੋਣਾ ਸੀ, ਜੀਵਨ ਉੱਤਮ ਹੋਣਾ ਸੀ, ਉਸ ਪਾਸੇ ਜਾਣ ਦੀ ਬਜਾਏ ਫਾਲਤੂ ਦੇ ਕੰਮਾਂ ਵਿਕਾਰਾਂ ਵਿੱਚ ਆਪਣੀ ਜ਼ਿੰਦਗੀ ਨੂੰ ਉਲਝਾਈ ਰੱਖਿਆ, ਜਿਸ ਕਾਰਨ ਕਰਨ ਵਾਲੇ ਅਸਲੀ ਕਾਰਜ ਛੁੱਟ ਗਏ। ਅੱਗੇ ਆਖਿਆ, ਨਾਨਕ ਸਮਿਓ ਰਮ ਗਇਓ, ਅਬ ਕਿਉ ਰੋਵਤ ਅੰਧ। ਨੌਵੇਂ ਪਾਤਸ਼ਾਹ ਜੀ ਆਖਦੇ ਨੇ ਕਿ ਮਿਲਿਆ ਹੋਇਆ ਜੀਵਨ ਜੀਵਨ ਦਾ ਕੀਮਤੀ ਸਮਾਂ ਵਿਕਾਰਾਂ ਵਿੱਚ ਉਲਝਿਆਂ ਹੀ ਗੁਜ਼ਰ ਗਿਆ। ਹੇ ਅਗਿਆਨਤਾ 'ਚ ਅੰਨ੍ਹੇ ਹੋਏ ਬੰਦੇ, ਮਾੜੇ ਕੰਮਾਂ 'ਚ ਜਦ ਇਸ ਜੀਵਨ ਨੂੰ ਬਰਬਾਦ ਕਰ ਹੀ ਲਿਆ ਹੈ, ਹੁਣ ਲੰਘੇ ਸਮੇਂ ਤੇ ਰੋਣ ਪਛਤਾਉਣ ਦਾ ਭਲਾ ਕੀ ਫਾਇਦਾ ਹੈ? ਕਿੰਨਾ ਚੰਗਾ ਹੁੰਦਾ ਤੂੰ ਸਮਾਂ ਰਹਿੰਦੇ ਜੀਵਨ ਨੂੰ ਸੰਭਾਲ ਲੈਂਦਾ ਤੇ ਪਛਤਾਉਣਾ ਨਾ ਪੈਂਦਾ।